ਹਾਂਜੀ, ਹੁਣ ਆਪਾਂ ਗੱਲ ਕਰਨ ਜਾ ਰਹੇ ਹਾਂ ਵਿਕਰਮ ਮਜੀਠੀਏ ਦੀ। ਜਿਵੇਂ ਕਿ ਬਾਈ ਵਿਕਰਮ ਮਜੀਠੀਏ ਦਾ ਕੱਲ ਜਿਹੜਾ ਕਿ ਰਿਮਾਂਡ ਫਿਰ ਤੋਂ ਅੱਗੇ ਵਧਾ ਦਿੱਤਾ ਗਿਆ 4 ਦਿਨਾਂ ਦਾ, ਜੋ ਕਿ ਹੁਣ ਐਤਵਾਰ ਤੱਕ ਦੁਬਾਰਾ ਫਿਰ ਤੋਂ ਇਹਦੀ ਸੁਣਵਾਈ ਕੋਰਟ ਦੇ ਵਿੱਚ ਹੋਣੀ ਆ। ਤਾਂ ਅੱਗੇ ਦੇ ਮਾਮਲੇ ਕੀ ਰਹਿਣਗੇ, ਉਹ ਵੀ ਸਾਂਝੀ ਕਰਾਂਗੇ ਖਬਰ। ਪਰ ਅੱਜ ਤੱਕ ਦੀਆਂ ਜਿਹੜੀਆਂ ਖਬਰਾਂ, ਉਹਦੇ ਵਿੱਚ ਦੱਸਿਆ ਜਾਂਦਾ ਵੀ ਸ਼ਿਮਲੇ ਦੇ ਵਿੱਚ ਵੀ ਇਹਦੀ ਕਈ ਏਕੜ ਜ਼ਮੀਨ ਦੱਸੀ ਜਾਂਦੀ ਆ ਤੇ 540 ਕਰੋੜ ਗੈਰ ਕਾਨੂੰਨੀ ਤਰੀਕੇ ਨਾਲ ਬਣੀ ਹੋਈ ਆਮਦਨ ਆ। ਤੇ ਜਿਹਦੇ ਵਿੱਚ ਹੁਣ ਕੱਲ 7 ਦਿਨਾਂ ਦੇ ਰਿਮਾਂਡ ਤੇ ਵਿਕਰਮ ਮਜੀਠੀਆ ਸੀ, ਤੇ ਜਿਹਦੇ ਵਿੱਚ ਬਈ ਜੇ ਗੱਲ ਕਰੀਏ, ਇਹਨਾਂ ਦਾ ਪਰਿਵਾਰ ਇਹਨੂੰ ਮਿਲਣ ਪਹੁੰਚਿਆ ਕੱਲ ਕੋਰਟ ਦੇ ਵਿੱਚ, ਕਿਸੇ ਨੂੰ ਨਹੀਂ ਮਿਲਣ ਦਿੱਤਾ ਯਾਰ। ਜਿਹੜੀ ਉਹਨਾਂ ਦੀ ਪਤਨੀ ਸੀ, ਉਹਨੂੰ ਜ਼ਰੂਰ ਮਿਲਣ ਦਿੱਤਾ, ਤੇ ਜਿਹੜਾ ਸੁਖਬੀਰ ਬਾਦਲ ਆ, ਇਹਨੂੰ ਹਿਰਾਸਤ ਦੇ ਵਿੱਚ ਲੈ ਲਿਆ ਸੀ ਪੁਲਿਸ ਨੇ। ਤੇ ਕਿਉਂਕਿ ਜਿਹੜੇ ਇਹਦੇ ਬਾਕੀ ਸਮਰਥਕ ਆ, ਜਿਹੜੇ ਅਕਾਲੀ ਦਲ ਜਿੰਨੇ ਵੀ, ਸਾਰਿਆਂ ਨੂੰ ਇਹਨਾਂ ਨੇ ਗ੍ਰਿਫਤਾਰ ਆਪਣੀ ਹਿਰਾਸਤ ਦੇ ਵਿੱਚ ਸੀ ਪੰਜਾਬ ਪੁਲਿਸ ਦੇ। ਕਿਉਂਕਿ ਜੇ ਗੱਲ ਕਰੀਏ, ਇਹਨਾਂ ਦਾ ਕਹਿਣਾ ਇਹ ਸੀ ਜਦੋਂ ਕੱਲ ਇਹਨੂੰ ਡਿਟੇਨ ਕੀਤਾ ਵੀ ਅਸੀਂ ਗੁਰਦੁਆਰਾ ਸਾਹਿਬ ਜਾ ਰਹੇ ਹਾਂ, ਤੇ ਪਰ ਉੱਥੇ ਪੁਲਿਸ ਨੇ ਇਹਨੂੰ ਨਹੀਂ ਜਾਣ ਦਿੱਤਾ, ਕਿਉਂਕਿ ਉਹਨਾਂ ਦਾ ਉਹ ਆਪਣੇ ਹਿਸਾਬ ਨਾਲ ਕਹਿੰਦੇ ਸੀ ਵੀ ਸਾਡੀ ਡਿਊਟੀ ਹੈ ਜੀ, ਤੁਸੀਂ ਕਹਿ ਕੇ ਗੁਰਦੁਆਰਾ ਸਾਹਿਬ ਦਾ ਕਿਧਰੇ ਹੋਰ ਵੀ ਜਿਵੇਂ ਵੀ ਆਪਾਂ ਕਹਿ ਦਈਏ ਗੱਲ, ਵਿਕਰਮ ਮਜੀਠੀਆ ਦੀ ਕੱਲ ਪੇਸ਼ੀ ਸੀ ਮੋਹਾਲੀ ਦੇ ਵਿੱਚ, ਕੀ ਆ ਉੱਥੇ ਪਹੁੰਚਣਾ ਹੋਵੇ, ਇਹ ਲੀਡਰ ਸੱਚ ਥੋੜੀ ਦੱਸਣਗੇ। ਤਾਂ ਉਹ ਕਹਿੰਦੇ ਅਸੀਂ ਗੁਰਦੁਆਰਾ ਸਾਹਿਬ ਜਾਂਦੇ ਸੀ। ਤੇ ਪਰ ਹੁਣ ਅੱਗੇ ਦਾ ਮਾਮਲਾ ਕੀ ਰਹੂਗਾ? ਵਿਕਰਮ ਮਜੀਠੀਏ ਦੇ ਖਿਲਾਫ ਸਬੂਤ ਤੇ ਸਬੂਤ ਮਿਲ ਰਹੇ ਆ। ਜੇ ਗੱਲ ਕਰੀਏ ਆਪਾਂ ਡੀਜੀਪੀ ਸਿਧਾਰਥ ਚਟੋਪਾਧਿਆ, ਜੋ ਉਹਨਾਂ ਨੇ ਵੀ ਆਪਣੇ ਸਵਾਲ ਰੱਖਤੇ ਸੀ, ਤੇ ਜੇ ਗੱਲ ਕਰੀਏ ਡਿਪਟੀ ਕਮਿਸ਼ਨਰ ਰੰਜਨ ਸਿੰਘ ਤੇ ਬੌਨੀ ਅਜਨਾਲਾ, ਸਾਰਿਆਂ ਨੇ ਆਪਣੇ ਆਪਣੇ ਸਵਾਲ ਜੋ ਰੱਖੇ ਤੇ ਜੋ ਇਹਨਾਂ ਦੇ ਖਿਲਾਫ ਸਬੂਤ ਰੱਖੇ ਗਏ ਆ, ਇਹ ਵੀ ਆਪਾਂ ਕਹਿ ਦਈਏ। ਤਾਂ ਜਿਹਦੇ ਵਿੱਚ ਬਾਈ ਹੁਣ ਵਿਕਰਮ ਮਜੀਠੀਆ ਚਾਰੇ ਪਾਸੇ ਫਸਦਾ ਨਜ਼ਰ ਆਉਂਦਾ। ਤੇ ਇਹਦੇ ਪਰਿਵਾਰ ਦਾ ਕੀ ਕਹਿਣਾ, ਜੋ ਇਹਨਾਂ ਦੀ ਪਤਨੀ ਦਾ ਵੀ ਇਹ ਕਹਿਣਾ ਵੀ ਸਾਡੇ ਨਾਲ ਇਹ ਸਰਕਾਰਾਂ ਦੇ ਧੱਕੇ ਹੋ ਰਹੇ ਆ। ਜਦੋਂ ਇਹਨਾਂ ਦੇ ਦਫ਼ਤਰ ਦੇ ਵਿੱਚ ਰੇਡ ਪੈਂਦੀ ਆ ਤਾਂ ਉਦੋਂ ਇਹਨਾਂ ਨੂੰ ਕੁਝ ਨਹੀਂ ਮਿਲਿਆ, ਤਾਂ ਹੁਣ ਕੀ ਲੱਭੂ ਇਹਨਾਂ ਨੂੰ ਕੁਝ? ਤਾਂ ਹੁਣ ਬਾਈ ਇਹ ਅੱਗੇ ਦਾ ਮਾਮਲਾ ਕੀ ਰਹੂਗਾ, ਉਹ ਵੀ ਖਬਰ ਸਾਂਝੀ ਕਰਾਂਗੇ। ਜਿਵੇਂ ਕਿ ਹੁਣ ਸੀਐਮ ਭਗਵੰਤ ਮਾਨ ਦਾ ਇਹਦੇ ਤੇ ਐਕਸ਼ਨ ਹੁੰਦਾ ਵਿਕਰਮ ਮਜੀਠੀਏ ਤੇ। ਹੁਣ ਦੱਸਿਆ ਜਾਂਦਾ ਵੀ ਸਾਰਿਆਂ ਨਾਲੋਂ ਵੱਡਾ ਮਗਰਮੱਛ ਵਿਕਰਮ ਮਜੀਠੀਆ। ਇਹ ਮੇਰਾ ਕਹਿਣਾ ਨਹੀਂ, ਇਹ ਸੀਐਮ ਭਗਵੰਤ ਮਾਨ ਦਾ ਕਹਿਣਾ ਵੀ ਇੱਕ ਪਾਸੇ ਤੁਸੀਂ ਕਹਿ ਦਿੰਦੇ ਆ ਵੀ ਇਹ ਨਸ਼ਾ ਤਸਕਰ ਨਹੀਂ ਫੜਦੇ, ਜੇ ਹੁਣ ਅਸੀਂ ਨਸ਼ਾ ਤਸਕਰ ਫੜਿਆ, ਸਾਰਿਆਂ ਨਾਲੋਂ ਵੱਡਾ ਮਗਰਮੱਛ ਮਜੀਠੀਆ, ਇਹ ਸੀਐਮ ਭਗਵੰਤ ਮਾਨ ਦਾ ਕਹਿਣਾ ਵੀ ਜੇ ਹੁਣ ਤਾਂ ਅਸੀਂ ਉਹਦੇ ਤੇ ਕਾਰਵਾਈ ਕਰਦੇ ਹਾਂ ਤੇ ਨਾਲ ਜਿਹੜਾ ਸੁਖਪਾਲ ਖਹਿਰਾ ਤੇ ਨਵਜੋਤ ਤੇ ਬਾਕੀ ਜਿਹੜਾ ਰਮਨੀਤ ਬਿੱਟੂ, ਸੌਰੀ, ਰਮਨੀਤ ਬਿੱਟੂ ਇਹਨਾਂ ਦੇ ਹੱਕ ਦੇ ਵਿੱਚ ਬੋਲਦੇ। ਨਵਜੋਤ ਤਾਂ ਮੈਂ ਵੈਸੇ ਕਹਿ ਬੈਠਾ, ਰਮਨੀਤ ਬਿੱਟੂ ਤੇ ਸੁਖਪਾਲ ਖਹਿਰਾ। ਤੇ ਇਹ ਗੱਲ ਕਰੀਏ ਚੰਨੀ ਦੀ, ਚੰਨੀ ਨੇ ਪਹਿਲਾਂ ਇਹਨਾਂ ਦੇ ਹੱਕ 'ਚ ਦਿੱਤਾ ਬਿਆਨ, ਬਾਅਦ ਦੇ ਵਿੱਚ ਉਹ ਬਿਆਨ ਤੋਂ ਬਦਲ ਗਏ। ਬਾਅਦ ਦੇ ਵਿੱਚ ਕਹਿੰਦੇ ਨਹੀਂ ਜੀ, ਮੇਰਾ ਤਾਂ ਕੋਈ ਇਹਦੇ, ਮੈਂ ਤਾਂ ਇੱਕ ਅੱਧੇ ਦੀ ਕਹਿਣਾ ਵੀ ਜੀ ਜੋ ਕਾਰਵਾਈ ਕਰ ਰਹੇ ਸੀ ਭਗਵੰਤ ਮਾਨ ਸਹੀ ਆ। ਬਾਅਦ ਦੇ ਵਿੱਚ ਉਹ ਆਪਣੇ ਬਿਆਨ ਤੋਂ ਬਦਲੇ ਆ, ਜਿਹੜੀਆਂ ਬਾਅਦ ਦੇ ਵਿੱਚ ਵੀਡੀਓ ਆਈ ਹੈ, ਪਹਿਲਾਂ ਹੱਕ ਦੇ ਵਿੱਚ ਬੋਲੇ ਸੀ। ਤੇ ਪਰ ਹੁਣ ਜੋ ਵਿਕਰਮ ਮਜੀਠੀਆ ਨੂੰ ਲੈ ਕੇ ਪੰਜਾਬ ਦੇ ਵਿੱਚ ਇੱਕ ਹਲਚਲ ਮੱਚੀ ਪਈ ਆ, ਕਿਉਂਕਿ ਜਿਸ ਦਿਨ ਦੀ ਇਹ ਸਰਕਾਰਾਂ, ਜਦੋਂ ਦੀ 2021 ਦੇ ਵਿੱਚ ਇਹਦੇ ਤੇ ਕੇਸ ਦਰਜ ਹੁੰਦਾ, ਉਦੋਂ ਇਹਨਾਂ ਦੀ ਪਾਵਰ ਹੋਣ ਕਰਕੇ ਜਿਹੜਾ ਵਿਕਰਮ ਮਜੀਠੀਏ ਤੇ ਇਹ ਕੇਸ ਦਰਜ ਹੁੰਦਾ ਤਾਂ ਉਹਦੀ ਇਨਕੁਆਇਰੀ ਨਹੀਂ ਹੁੰਦੀ, ਉਹ ਖਾਰਜ ਕੀਤਾ ਜਾਂਦਾ, ਰੱਦ ਕਰ ਦਿੱਤਾ ਜਾਂਦਾ। ਹੁਣ ਇਹ ਦੁਬਾਰੇ ਕੇਸ ਇਹਨਾਂ ਤੇ ਓਪਨ ਹੋ ਗਏ, ਜਿਹੜਾ ਕਿ ਇਹ ਦੱਸਿਆ ਜਾਂਦਾ ਵੀ ਹੁਣ ਗੈਰ ਕਾਨੂੰਨੀ ਤਰੀਕੇ ਨਾਲ ਜਿਹੜੀ 540 ਕਰੋੜ ਦੀ ਆਮਦਨ ਬਣੀ ਆ ਉਹ, ਤੇ ਉਹ ਦੱਸਿਆ ਜਾਂਦਾ ਵੀ ਨਸ਼ਾ ਤਸਕਰ ਵੀ ਰਿਹਾ, ਇਹਦੇ ਦੇਸ਼ਾਂ ਵਿਦੇਸ਼ਾਂ ਨਾਲ ਕੰਟੈਕਟ ਆ, 141 ਕਰੋੜ ਦਾ ਲੈਣ ਦੇਣ ਵੀ ਦੱਸਿਆ ਜਾਂਦਾ। ਜੇ ਗੱਲ ਕਰੀਏ ਹਿਮਾਚਲ ਪੰਜਾਬ ਦੇ ਵਿੱਚ ਕੰਟੈਕਟ ਦੱਸੇ ਜਾਂਦੇ ਆ, ਤੇ ਜੇ ਗੱਲ ਕਰੀਏ ਹੁਣ ਹੋਰ ਵੀ ਕਈ ਏਕੜ ਜ਼ਮੀਨ ਜੋ ਸ਼ਿਮਲੇ ਦੇ ਵਿੱਚ ਵੀ ਬਣਾਈ ਬੈਠੇ ਆ, ਉਹ ਇਹਦੇ ਨਾਮ ਤੇ। ਤਾਂ ਜਿੱਥੇ ਜਿੱਥੇ ਬਈ ਇਹਨਾਂ ਨੂੰ ਲੈ ਕੇ ਗਏ, ਇਨਕੁਆਇਰੀ ਕਰ ਰਹੇ ਵਿਜੀਲੈਂਸ ਵਾਲੇ, ਹਲੇ ਤੱਕ 4 ਦਿਨਾਂ ਦਾ ਰਿਮਾਂਡ ਅੱਗੇ ਹੋਰ ਵਧਾ ਦਿੱਤਾ ਗਿਆ। ਅੱਗੇ ਦੇ ਮਾਮਲੇ ਹਜੇ ਹੋਰ ਕੀ ਸਾਹਮਣੇ ਆਉਣੇ ਆ, ਉਹ ਬਾਕੀ ਆ। ਹੁਣ ਇਹਨਾਂ ਦੇ ਪਰਿਵਾਰ ਦਾ ਤਾਂ ਇਹ ਕਹਿਣਾ, ਸੀਐਮ ਭਗਵੰਤ ਮਾਨ ਕਹਿੰਦੇ ਆ ਵੀ ਜੋ ਇੱਕ ਜਿਹੜਾ ਐਕਸ਼ਨ ਹੋਇਆ, ਇਹ ਜੋ ਜੋ ਵੀ ਨਸ਼ਾ ਤਸਕਰ ਆ ਸਾਰਿਆਂ ਤੇ ਇੱਕੋ ਜਿਹੀ ਕਾਰਵਾਈ ਹੋਣੀ ਆ, ਕੋਈ ਇਹ ਨਹੀਂ ਇਹਦੇ ਤੇ ਅਲੱਗ। ਪਰ ਇਹਨਾਂ ਦਾ ਕਹਿਣਾ ਇਹ ਆ, ਇਹਦੇ ਪਰਿਵਾਰ ਦਾ ਕਹਿਣਾ ਤੇ ਜੋ ਵਿਕਰਮ ਮਜੀਠੀਆ ਵੀ ਸਾਡੇ ਘਰੇ ਵਿਜੀਲੈਂਸ ਆਈ ਜੀ, ਸੈਂਪਲ ਵਰਦੀ ਚ ਆਈ ਜੀ, ਇਹ ਤਾਂ ਸਿਰਫ ਇੱਕ ਬਹਾਨੇ ਹੁੰਦੇ ਆ। ਵਰਦੀ ਕੋਈ ਵੀ ਹੋਵੇ, ਵਿਜੀਲੈਂਸ ਤਾਂ ਜਦੋਂ ਛਾਪਾ ਮਾਰੂ ਕਿਸੇ ਨੂੰ ਦੱਸ ਕੇ ਨਹੀਂ ਆਉਂਦੀ, ਕਿਸੇ ਦੀ ਉਹ ਪਿਓ ਦੇ ਕਿਸੇ ਦੇ ਬੰਨੇ ਨਹੀਂ ਹੈਗੇ, ਕਿਉਂਕਿ ਆਪਣੀ ਉਹ ਡਿਊਟੀ ਕਰ ਰਹੇ ਹੁੰਦੇ ਆ। ਜੋ ਉਹਨਾਂ ਨੂੰ ਕਿਤੇ ਵੀ ਪਤਾ ਹੁੰਦਾ, ਪੱਕੀ ਸੀਆਈਡੀ ਹੁੰਦੀ ਆ, ਉਦੋਂ ਇਹ ਰੇਡ ਪੈਂਦੀ ਆ, ਮਾੜੇ ਖੜਖੜੇ ਰੇਡ ਨਹੀਂ ਪੈਂਦੀ ਵਿਜੀਲੈਂਸ, ਤੇ ਨਾ ਹੀ ਕਿਸੇ ਨੂੰ ਦੱਸ ਕੇ ਆਵੇ, ਕੋਈ ਕਿਸੇ ਦੀ ਫਰਮਾਇਸ਼ ਨਹੀਂ ਲੈਣੀ ਹੁੰਦੀ ਉਹਨਾਂ ਨੇ। ਤਾਂ ਬਾਈ ਜਿਹੜਾ ਹੁਣ ਜਿਹਨੂੰ ਵੀ ਚੱਕਣਾ ਹੁੰਦਾ, ਇਹ ਤਾਂ ਪਟਕਣ ਨੇ ਚੱਕ ਲੈਂਦੇ ਆ। ਹੁਣ ਇਹ ਕਹਿੰਦੇ ਸਾਡੀਆਂ ਕੰਧਾਂ ਟੱਪ ਕੇ ਆ ਗਏ ਜੀ, ਟੱਪ ਕੇ ਜੋ ਮਰਜ਼ੀ ਆਏ ਆ, ਉਹਨਾਂ ਨੇ ਜਦੋਂ ਆਪਣਾ ਜੋ ਇਨਕੁਆਇਰੀ ਬਣਦੀ ਆ ਉਹ ਤਾਂ ਕਰਨਗੇ। ਤੇ ਹੁਣ ਲੋਕਾਂ ਦਾ ਕਹਿਣਾ ਇਹ ਆ ਬਈ, ਮੇਰਾ ਕਹਿਣਾ ਨਹੀਂ ਹੈਗਾ ਇਹ, ਵੀ ਜਦੋਂ ਦੀ ਇਹ ਸਰਕਾਰਾਂ 2007 ਦੇ ਵਿੱਚ ਇਹ ਸਰਕਾਰ ਬਣਦੀ ਆ, ਜਿਵੇਂ ਇਹ ਸੁਖਬੀਰ ਬਾਦਲ ਦਾ ਕਹਿਣਾ ਵੀ ਕਹਿੰਦਾ ਅਸੀਂ ਲੋਕਾਂ ਨੂੰ ਇਹ ਸਾਬਤ ਕਰਨ, ਜੇ ਲੋਕਾਂ ਨੂੰ ਵੀ ਕਹਿਣਾ ਚਾਹੁੰਦੇ ਆ, ਵਿਜੀਲੈਂਸ ਨੂੰ ਵੀ ਕਹਿਣਾ ਚਾਹੁੰਦੇ ਆ, ਪਹਿਲਾਂ ਲੋਕਾਂ ਨੂੰ ਕਹਵੇਂ ਜੇ ਅਸੀਂ ਪੰਜੀ ਤੱਕ ਕਿਸੇ ਦੀ ਖਾਧੀ ਹੋਵੇ, ਵੀ ਇਹ ਕਹਿੰਦੇ ਆ ਗੈਰ ਕਾਨੂੰਨੀ ਤਰੀਕੇ ਨਾਲ ਬਣੀ ਆਮਦਨਾਂ, ਤਾਂ ਸਾਬਤ ਕਰਨ, ਵਿਜੀਲੈਂਸ ਵਾਲੇ ਵੀ ਜਾਂਚ ਕਰ ਲੈਣ, ਜੇ ਕੁਛ ਮਿਲਦਾ ਤਾਂ ਕਰੋ ਸਾਡੇ ਤੇ ਕਾਰਵਾਈ। ਤੇ ਹੁਣ ਇਹ ਦੱਸੋ ਬਈ, ਇਹ ਮੋਟੇ-ਮੋਟੇ ਗੱਲ ਹੀ ਦੱਸ ਦਈਏ ਆਪਾਂ, ਜੋ ਪੰਜਾਬ ਦੇ ਲੋਕਾਂ ਦਾ ਤਾਂ ਇਹ ਵੀ ਕਹਿਣਾ ਵੀ 3000 ਰੁਪਏ, 3000 ਤਾਂ ਇਹਨਾਂ ਕੋਲ ਕਿੱਲੇ ਜ਼ਮੀਨ ਦਾ ਗਾ ਤੇ 800 ਬੱਸ ਚੱਲਦੀ ਆ, ਉਹ ਫਿਰ ਕਿੱਥੋਂ ਬਣੀ ਆ? ਜੇ ਗੱਲ ਕਰੀਏ ਹੁਣ ਸੀਐਮ ਭਗਵੰਤ ਮਾਨ ਦੀ, ਸੀਐਮ ਇੱਕ ਉਹਦੀ ਲੱਖ ਤਨਖਾਹ ਗਈ, ਤਾਂ ਉਹ 10 ਸਾਲਾਂ ਦੇ ਵਿੱਚ 500 ਕਰੋੜ ਤਾਂ ਨਹੀਂ ਕਮਾ ਸਕਦੇ। ਤਾਂ ਜੇ ਗੱਲ ਕਰੀਏ ਹੁਣ ਕੋਈ ਵੀ ਐਮਐਲਏ ਆ, ਉਹਦੀ 40,000 ਤਨਖਾਹ ਹੋਊ ਵੱਧ ਤੋਂ ਵੱਧ ਤੇ 50 ਹੋਊਗੀ, ਤਾਂ ਜੇ ਉਹ ਗੈਰ ਕਾਨੂੰਨੀ ਤਰੀਕੇ ਨਾਲ ਬਣਾਉਣਗੇ ਆਮਦਨ ਤਾਂ ਉਹ ਤਾਂ ਫਿਰ ਬਣ ਸਕਦੀ ਹੈ, ਪਰ ਨਹੀਂ 10 ਕੁ ਸਾਲਾਂ ਦੇ ਵਿੱਚ 540 ਕਰੋੜ ਨਹੀਂ ਕਮਾ ਸਕਦਾ ਬੰਦਾ। 540 ਕਰੋੜ ਬਹੁਤ ਹੋ ਜਾਂਦਾ।
20 ਕਰੋੜ ਕਮਾ ਲੂ, 30 ਕਮਾ ਲੂ, 100 ਕਰੋੜ ਕਮਾ ਲੂ, 540 ਕਰੋੜ ਕਿੱਥੋਂ ਕਮਾ ਲੂ ਬਈ? ਇਹ ਤਾਂ ਸਿਰਫ ਇੱਕ ਜਾਂ ਤਾਂ 2 ਨੰਬਰ ਦਾ ਕੰਮ ਤੇ ਜਾਂ ਗੈਰ ਕਾਨੂੰਨੀ ਤਰੀਕੇ ਨਾਲ ਕੋਈ ਵੀ 2 ਨੰਬਰ ਦੇ ਕੰਮ ਨਾਲ ਹੀ ਬਣਦੀ ਹੈ। ਤਾਂ ਬਈ ਇਹ ਜੇ ਹੁਣ ਆਪਾਂ ਗੱਲ ਕਰੀਏ ਸੀਐਮ ਭਗਵੰਤ ਮਾਨ ਦੀ, ਉਹਦੀ ਲੱਖ ਤਨਖਾਹ, ਤੇ ਜੇ ਹੁਣ ਇੱਕੋ ਦਮ ਉਹਦੀ ਪ੍ਰਾਪਰਟੀ ਜੇ ਆਪਾਂ ਕਹਿ ਦਈਏ ਵੀ ਇੱਕੋ ਦਮ 100 ਕਰੋੜ ਬਣ ਗਈ ਜਾਂ ਕੋਈ ਭਈ 1100 ਕਰੋੜ ਬਣ ਗਈ, ਜੇ ਮੰਨ ਕੇ ਚੱਲ 1000 ਕਰੋੜ ਬਣਦੀ ਆ ਤਾਂ ਫਿਰ ਉਹ ਗੈਰ ਕਾਨੂੰਨੀ ਤਰੀਕੇ ਨਾਲ ਬਣੂਗੀ। ਤਾਂ ਸਿੱਧੇ ਮਤੇ ਨਾਲ ਤਾਂ ਆਪਾਂ ਕਹਿ ਦਈਏ ਜੇ ਕੋਈ ਮਿਹਨਤ ਕਰਦਾ ਤਾਂ ਨਹੀਂ ਬਣ ਸਕਦੀ ਸਿੱਧੇ ਕੰਮ ਨਾਲ ਤਾਂ, ਜਾਂ ਤਾਂ ਫਿਰ ਉਹ 2 ਨੰਬਰ ਦਾ ਕੰਮ ਹੋਊਗਾ। ਤਾਂ ਇਹਦੇ ਵਿੱਚ ਹੁਣ ਸਿੱਧਾ ਸਾਫ਼ ਪਤਾ ਲੱਗਦਾ 540 ਕਰੋੜ ਇੰਨਾ ਤਾਂ ਫਿਰ 2 ਨੰਬਰ ਦੇ ਕੰਮ ਨਾਲ ਹੀ ਬਣ ਸਕਦਾ। ਕੁਆਂਟਲਾਂ ਦੀ ਗਿਣਤੀ ਦੇ ਵਿੱਚ ਚਿੱਟਾ ਆਉਂਦਾ ਵੀ ਆ, ਉਹ ਲੰਘਾਉਂਦੇ ਕੌਣ ਆ? ਵੱਡੇ ਅਫਸਰਾਂ ਨਾਲ ਗੱਲਾਂ ਹੁੰਦੀਆਂ, ਇਹ ਪੰਜਾਬ ਪੁਲਿਸ ਹੀ ਲੰਘਾਉਣ ਵਾਲੀ ਹੁੰਦੀ ਆ। ਸਾਰੇ ਵਿੱਚ ਮਾੜੇ ਵੀ ਨਹੀਂ, ਵਿੱਚ ਚੰਗੇ ਵੀ ਹੁੰਦੇ ਆ। ਤੇ ਪਰ ਗੱਲ ਹੁਣ ਆਪਾਂ ਇਹੀ ਕਵਾਂਗੇ ਵੀ ਜਿਹੜਾ ਬਈ ਇਹ ਸਰਕਾਰਾਂ ਹੀ ਜਦੋਂ ਹੁਣ ਜੇ ਗੱਲ ਕਰੀਏ ਕੁਆਂਟਲਾਂ ਦੀ ਗਿਣਤੀ ਚਿੱਟਾ ਵਿਕ ਰਿਹਾ, 80 ਕਿਲੋ ਦੇ ਚਿੱਟਾ ਇੱਕ ਪੁਲਿਸ ਵਾਲੇ ਤੋਂ ਬਰਾਮਦ ਹੋਇਆ, ਉਹ ਖਬਰ ਵੀ ਪਾਈ ਸੀ। 5 ਕਿਲੋ ਪਹਿਲਾਂ ਫੜਿਆ ਜਾਂਦਾ, ਬਾਅਦ ਦੇ ਵਿੱਚ ਜਦੋਂ ਰਿਮਾਂਡ ਤੇ ਰੱਖਦੇ ਆ ਉਹੀ 80 ਕਿਲੋ ਹੋਰ ਬਰਾਮਦ ਹੁੰਦਾ ਉਹਦੇ ਘਰੋਂ, ਮਸ਼ੀਨ ਦੇ ਵਿੱਚੋਂ, ਕੱਪੜਿਆਂ ਵਾਲੀ ਦੇ ਵਿੱਚੋਂ ਬਰਾਮਦ ਹੁੰਦਾ। ਤਾਂ ਉਹ ਖਬਰ ਵੀ ਪਾਈ ਸੀ ਵੀ ਹੁਣ ਆਮ ਲੋਕਾਂ ਨਾਲੋਂ ਜ਼ਿਆਦਾ ਪੁਲਿਸ ਵਾਲੇ ਵੀ ਫੜੇ ਜਾਂਦੇ ਆ। ਤਾਂ ਹੁਣ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਬਈ ਜੋ ਸੀਐਮ ਭਗਵੰਤ ਮਾਨ ਨੇ ਇੱਕ ਮੁਹਿੰਮ ਚੱਕੀ ਹੈ, ਜਿਹਦੇ ਵਿੱਚ ਹੁਣ ਦੇਖਣਾ ਅੱਗੇ ਇਹ ਬਣਦਾ ਵਿਕਰਮ ਮਜੀਠੀਏ ਦਾ ਅੱਗੇ ਕੀ ਬਣੂਗਾ। ਜਦੋਂ ਖਬਰ ਆਈ ਤੁਰੰਤ ਤੁਹਾਡੇ ਨਾਲ ਉਹ ਵੀ ਸਾਂਝੀ ਕਰਨੀ ਆ। ਅੱਜ ਤੱਕ ਦੀਆਂ ਜੋ ਖਬਰਾਂ ਸੀ ਉਹ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨੀ ਸੀ। ਵਿਕਰਮ ਮਜੀਠੀਏ ਨੂੰ ਲੈ ਕੇ ਜਿਹੜਾ 4 ਦਿਨ ਦਾ ਰਿਮਾਂਡ ਅੱਗੇ ਫਿਰ ਵਧਾ ਦਿੱਤਾ ਗਿਆ, ਜਿਹਦੇ ਵਿੱਚ ਹੁਣ ਦੇਖਣਾ ਇਹ ਬਣਦਾ ਅੱਗੇ ਦੇ ਮਾਮਲੇ ਕੀ ਰਹਿਣਗੇ। ਤੁਰੰਤ ਜਦੋਂ ਖਬਰ ਆਈ ਤੁਹਾਡੇ ਨਾਲ ਸਾਂਝੀ ਕਰਾਂਗੇ। ਪੰਜਾਬ ਦੇ ਪ੍ਰਤੀ ਆਪਣਾ ਚੈਨਲ ਆ, ਪੰਜਾਬ ਦੇ ਪ੍ਰਤੀ ਗੱਲਬਾਤ ਕਰਦੇ ਰਹਿੰਦੇ ਆ। ਜਿੱਥੋਂ ਤੱਕ ਵੀਡੀਓ ਜਾਂਦੀ ਹੈ ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਹੁੰਚਦਾ ਰਹੇ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ। ਧੰਨਵਾਦ।